ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਇੱਕ ਵਾਰੀ ਫਿਰ ਤੋਂ। ਤਾਂ ਇਹ ਕਲਾਸ ਦੇ ਵਿੱਚ ਆਪਾਂ ਹਿਸਟਰੀ ਦੇ most important question ਕਰਾਂਗੇ ਜੀ, ਜੋ ਕਿ ਪੰਜਾਬ ਦੇ ਬਹੁਤ ਸਾਰੇ ਟੀਚਿੰਗ ਐਗਜ਼ਾਮਸ ਦੇ ਵਿੱਚ ਪਹਿਲਾਂ ਪੁੱਛੇ ਗਏ ਆ, ਤਾਂ ਕਿ ਤੁਹਾਨੂੰ ਅੰਦਾਜ਼ਾ ਲੱਗ ਸਕੇ ਕਿ ਇਸ ਤਰ੍ਹਾਂ ਦੇ ਜਿਹੜੇ ਕੁਐਸਚਨ ਆ ਜੀ ਪੇਪਰਾਂ ਦੇ ਵਿੱਚ ਪੁੱਛੇ ਜਾਂਦੇ ਆ। ਤਾਂ ਇਸ ਕਲਾਸ ਦੇ ਵਿੱਚ ਆਪਾਂ ਮੁਗਲ ਸਾਮਰਾਜ ਦੇ ਬਾਰੇ ਵਿੱਚ ਐਮਸੀਕਿਊਜ਼ ਪਾਰਟ ਟੂ ਕਰਾਂਗੇ ਜੀ। ਪਾਰਟ ਵਨ ਆਪਾਂ ਪਹਿਲਾਂ ਕਰ ਚੁੱਕੇ ਆ ਤੇ ਉਹ ਵੀਡੀਓ ਵੀ ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਜਿਹੜਾ ਆਪਾਂ ਅੱਜ ਕਰਾਂਗੇ ਜੀ, ਇਹ ਹੈਗਾ ਪਾਰਟ ਟੂ, ਤੇ ਇਸ ਕਲਾਸ ਦੇ ਵਿੱਚ ਆਪਾਂ ਪੂਰਾ ਮੁਗਲ ਸਾਮਰਾਜ ਕਵਰ ਕਰਾਂਗੇ ਜੀ ਐਮਸੀਕਿਊਜ਼ ਦੇ ਰਾਹੀਂ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਕਲਾਸ। ਅਬੁਲ ਫਜ਼ਲ ਕਿਸ ਦੇ ਦਰਬਾਰ ਵਿੱਚ ਸੀਗਾ? ਤਾਂ ਅਬੁਲ ਫਜ਼ਲ ਅਕਬਰ ਦੇ ਦਰਬਾਰ ਵਿੱਚ ਸੀ। ਔਰੰਗਜ਼ੇਬ ਮਰਿਆ ਸੀ। ਔਰੰਗਜ਼ੇਬ ਦੀ ਡੈਥ ਕਦੋਂ ਹੋਈ ਸੀ ਜੀ? ਸਤਾਰਾਂ ਸੌ ਸੱਤ ਈਸਵੀ ਦੇ ਵਿੱਚ ਔਰੰਗਜ਼ੇਬ ਦੀ ਡੈਥ ਹੋਈ ਸੀ। ਨੈਕਸਟ ਹੈ ਜੀ, ਕੁਤਬ ਕੁਤਬਦੀਨ ਐਬਕ ਇਹ ਖੇਡ ਖੇਡਦਾ ਮਰਿਆ ਸੀ? ਤਾਂ ਚੌਗਾਨ ਜਾਂ ਫਿਰ ਪੋਲੋ ਖੇਡਦਾ ਮਰਿਆ ਸੀਗਾ। ਘੋੜੇ ਤੋਂ ਡਿੱਗਣ ਕਾਰਨ ਇਹਦੀ ਮੌਤ ਹੋਈ ਸੀ। ਚਹਿਲਗਾਨੀ ਕੀ ਸੀ? ਤਾਂ ਚਹਿਲਗਾਨੀ ਇੱਕ ਤੁਰਕੀ ਕੁਲੀਨ ਤੰਤਰ ਸੀਗਾ ਜੀ, ਅਮੀਰਾਂ ਦਾ ਇੱਕ, ਇਹ ਚਾਲੀ ਅਮੀਰਾਂ ਦਾ, ਤੁਰਕ ਅਮੀਰਾਂ ਦਾ ਗਰੁੱਪ ਸੀਗਾ। ਜ਼ਿਆਉਦੀਨ ਬਰਨੀ ਕੌਣ ਸੀ? ਤਾਂ ਜ਼ਿਆਉਦੀਨ ਬਰਨੀ ਇਤਿਹਾਸਕਾਰ ਸੀ ਜੀ ਇੱਕ। ਸ਼ੇਰ ਸ਼ਾਹ ਸੂਰੀ ਅਧੀਨ ਪਰਗਨਾ ਕੀ ਸੀ? ਸ਼ੇਰ ਸ਼ਾਹ ਸੂਰੀ ਦੇ ਅਧੀਨ ਪਰਗਨਾ ਇੱਕ ਪ੍ਰਸ਼ਾਸਨਿਕ ਇਕਾਈ ਸੀ ਜੀ। ਇਬਨ ਬਤੂਤਾ ਕਿਸ ਦੇ ਦਰਬਾਰ ਦੇ ਵਿੱਚ ਆਇਆ ਸੀ? ਅਲਾ ਸੌਰੀ ਮੁਹੰਮਦ ਬਿਨ ਤੁਗਲਕ ਦੇ ਸਮੇਂ ਆਇਆ ਸੀ ਜੀ, ਤੇਰਾਂ ਸੌ ਤੇਤੀ ਈਸਵੀ ਦੇ ਵਿੱਚ ਆਇਆ ਸੀ। ਇਹ ਮੋਰੱਕੋ ਤੋਂ ਆਇਆ ਸੀ ਜੀ। ਮੋਰੱਕੋ ਕਿੱਥੇ ਆ? ਅਫਰੀਕਾ ਦੇ ਵਿੱਚ ਆ। ਤਰਾਇਨ ਦੀ ਤੀਜੀ ਲੜਾਈ ਕਦੋਂ ਹੋਈ ਸੀ? ਤਰਾਇਨ ਦੀ ਤੀਜੀ ਲੜਾਈ ਬਾਰਾਂ ਸੌ ਪੰਦਰਾਂ ਈਸਵੀ ਵਿੱਚ ਹੋਈ ਸੀ। ਤਰਾਇਨ ਦੀ ਤੀਜੀ ਲੜਾਈ ਕਿਸ ਕਿਸ ਵਿਚਕਾਰ ਹੋਈ ਸੀ? ਇਲਤੁਤਮਿਸ਼ ਤੇ ਤਾਜੁਦੀਨ ਯਲਦੌਜ਼ ਦੇ ਵਿੱਚ ਇਹ ਲੜਾਈ ਹੋਈ ਸੀ ਜੀ ਤਰਾਇਨ ਦੀ। ਤਰਾਇਨ ਦੀ ਜਿਹੜੀ ਇਹ ਤੀਜੀ ਲੜਾਈ ਹੈ ਜੀ, ਇਹ ਇਲਤੁਤਮਿਸ਼ ਤੇ ਤਾਜੁਦੀਨ ਯਲਦੌਜ਼ ਦੇ ਵਿਚਾਲੇ ਹੋਈ ਸੀ। ਚੋਲ ਸਾਮਰਾਜ ਕਿਸਨੇ ਖੋਜਿਆ ਸੀ? ਤਾਂ ਦੇਖੋ ਕੁਐਸਚਨ ਕਿਵੇਂ ਬਣਾਏ ਜਾਂਦੇ ਆ ਜੀ, ਵਿਜਿਆਲਿਆ ਨੇ। ਕੁਤਬਦੀਨ ਐਬਕ ਦਾ ਦੇਹਾਂਤ ਕਦੋਂ ਹੋਇਆ ਸੀ? ਇਹ ਹੋਇਆ ਸੀ ਜੀ ਬਾਰਾਂ ਸੌ ਦਸ ਈਸਵੀ ਦੇ ਵਿੱਚ। ਅਲਾਉਦੀਨ ਖਿਲਜੀ ਨੇ ਭਾਰਤ ਤੇ ਕਿੰਨਾ ਸਮਾਂ ਰਾਜ ਕੀਤਾ? ਅਲਾਉਦੀਨ ਖਿਲਜੀ ਨੇ ਜੀ ਬਾਰਾਂ ਸੌ ਛਿਆਨਵੇਂ ਤੋਂ ਲੈ ਕੇ ਤੇਰਾਂ ਸੌ ਸੋਲਾਂ ਈਸਵੀ ਤੱਕ ਰਾਜ ਕੀਤਾ ਸੀ। ਸੋਹਰਾਵਰਦੀ ਕੀ ਹੈ? ਸੋਹਰਾਵਰਦੀ ਇੱਕ ਸੂਫੀ ਸਿਲਸਿਲਾ ਹੈ। ਸ਼ੇਰ ਸ਼ਾਹ ਸੂਰੀ ਦਾ ਅਸਲ ਨਾਮ ਕੀ ਸੀ? ਤਾਂ ਸ਼ੇਰ ਸ਼ਾਹ ਸੂਰੀ ਦਾ ਅਸਲ ਨਾਮ ਸੀ ਜੀ ਫਰੀਦ। ਜਾਟ ਤੋਂ ਹੇਠਲੇ ਰੈਂਕ ਵਾਲੇ ਲੋਕ ਕੀ ਕਹਾਉਂਦੇ ਸਨ? ਇਹ ਕੁਐਸਚਨ ਪੇਪਰ ਦੇ ਵਿੱਚ ਆਇਆ ਹੋਇਆ ਆ।
ਤਾਂ ਇਹ ਕਹਾਉਂਦੇ ਸੀ ਜੀ ਮਨਸਬਦਾਰ। ਸਾਮੂਗੜ੍ਹ ਦੀ ਲੜਾਈ ਸੋਲਾਂ ਸੌ ਅਠਵੰਜਾ ਦੇ ਵਿੱਚ ਹੋਈ ਸੀ ਉਨੱਤੀ ਮਈ ਨੂੰ। ਇਹਦਾ ਸੰਬੰਧ ਕਿਸ ਦੇ ਨਾਲ ਹੈ? ਇਹ ਵੀ ਕੁਐਸਚਨ ਪੇਪਰ ਪੇਪਰਾਂ ਦੇ ਵਿੱਚ ਇਹ ਕਈ ਵਾਰੀ ਆਇਆ ਹੋਇਆ ਜੀ। ਔਰੰਗਜ਼ੇਬ ਦੇ ਨਾਲ ਇਹਦਾ ਸੰਬੰਧ ਸੀਗਾ ਸਾਮੂਗੜ੍ਹ ਦੀ ਲੜਾਈ ਦੇ ਨਾਲ। ਸਤਨਾਮੀ ਵਿਦਰੋਹ ਕਿੱਥੇ ਹੋਇਆ ਸੀਗਾ? ਇਹ ਹੋਇਆ ਸੀ ਜੀ ਆਗਰਾ ਅਤੇ ਦਿੱਲੀ ਦੇ ਖੇਤਰਾਂ ਦੇ ਵਿੱਚ। ਨਾਦਰ ਸ਼ਾਹ ਨੇ ਦਿੱਲੀ ਤੇ ਡਾਕਾ ਕਦੋਂ ਮਾਰਿਆ ਸੀ? ਭਾਵ ਕਿ ਨਾਦਰ ਸ਼ਾਹ ਨੇ ਦਿੱਲੀ ਨੂੰ ਕਦੋਂ ਲੁੱਟਿਆ ਸੀਗਾ? ਤੇ ਸਤਾਰਾਂ ਸੌ ਉਨਤਾਲੀ ਈਸਵੀ ਦੇ ਵਿੱਚ। ਨੈਕਸਟ ਕੁਐਸਚਨ ਹੈ ਜੀ, ਹੇਠ ਦਿੱਤੇ ਦਿੱਲੀ ਸੁਲਤਾਨਾਂ ਦਾ ਸਹੀ ਕਾਲਕ੍ਰਮ ਚੁਣੋ। ਤਾਂ ਇਹਨਾਂ ਦੇ ਵਿੱਚੋਂ ਜੀ ਸਹੀ ਕਾਲਕ੍ਰਮ ਹੈ ਆਰਾਮ ਸ਼ਾਹ, ਇਲਤੁਤਮਿਸ਼, ਰਜ਼ੀਆ ਤੇ ਬਲਬਨ। ਪਹਿਲਾਂ ਆਰਾਮ ਸ਼ਾਹ ਸੀ, ਫਿਰ ਉਸ ਤੋਂ ਬਾਅਦ ਇਲਤੁਤਮਿਸ਼, ਫਿਰ ਰਜ਼ੀਆ, ਫਿਰ ਬਲਬਨ। ਨੈਕਸਟ ਹੈ ਜੀ, ਰਜ਼ੀਆ ਸੁਲਤਾਨਾ ਨੇ ਕਿੰਨੇ ਸਾਲਾਂ ਤੱਕ ਰਾਜ ਕੀਤਾ ਸੀਗਾ? ਤਾਂ ਰਜ਼ੀਆ ਸੁਲਤਾਨਾ ਨੇ ਚਾਰ ਸਾਲ ਤੱਕ ਰਾਜ ਕੀਤਾ ਸੀ। ਹੇਠਾਂ ਦਿੱਤਿਆਂ ਵਿੱਚੋਂ ਕਿਹੜੇ ਸੁਲਤਾਨ ਨੇ ਜ਼ਿੱਲੇ ਇਲਾਹੀ ਜਾਂ ਫਿਰ ਈਸ਼ਵਰ ਦਾ ਪ੍ਰਤੀਬਿੰਬ ਦੀ ਉਪਾਧੀ ਧਾਰਨ ਕੀਤੀ ਸੀ? ਤਾਂ ਇਹ ਕੀਤੀ ਸੀ ਜੀ ਬਲਬਨ ਨੇ। ਪਦਮਨੀ ਦੀ ਕਥਾ ਦਾ ਵਰਣਨ ਮਿਲਦਾ ਹੈ। ਤਾਂ ਪਦਮਨੀ ਦੀ ਜਿਹੜੀ ਕਹਾਣੀ ਹੈ ਜੀ, ਉਹ ਕਿਹੜੇ ਗ੍ਰੰਥ ਦੇ ਵਿੱਚ ਲਿਖੀ ਗਈ ਹੈ? ਪਦਮਾਵਤ ਗ੍ਰੰਥ ਦੇ ਵਿੱਚ ਲਿਖੀ ਗਈ ਹੈ। ਗੋਰਾ ਅਤੇ ਬਾਦਲ ਪ੍ਰਸਿੱਧ ਸੈਨਿਕ ਸਨ। ਇਹ ਚਿਤੌੜ ਦੇ ਪ੍ਰਸਿੱਧ ਸੈਨਿਕ ਸਨ। ਅਲਾਉਦੀਨ ਖਿਲਜੀ ਨੇ ਦੇਵਗਿਰੀ ਤੇ ਕਿੰਨੀ ਵਾਰ ਆਕਰਮਣ ਕੀਤਾ? ਦੋ ਵਾਰ ਆਕਰਮਣ ਕੀਤਾ ਸੀ। ਕੁਤਬਦੀਨ ਐਬਕ ਦੀ ਰਾਜਧਾਨੀ ਕਿਹੜੀ ਸੀ? ਕੁਤਬਦੀਨ ਐਬਕ ਦੀ ਰਾਜਧਾਨੀ ਲਾਹੌਰ ਸੀ। ਕਿਸ ਸੁਲਤਾਨ ਦੇ ਸਮੇਂ ਰਾਜਧਾਨੀ ਦਿੱਲੀ ਤੋਂ ਆਗਰਾ ਵਿੱਚ ਬਦਲ ਗਈ ਸੀ? ਤਾਂ ਇਹ ਬਦਲ ਗਈ ਸੀ ਜੀ ਸਿਕੰਦਰ ਲੋਧੀ ਦੇ ਸਮੇਂ। ਨੈਕਸਟ ਕੁਐਸਚਨ ਹੈ ਜੀ, ਸੁਲਤਾਨ ਕਾਲ ਦੇ ਸ਼ਾਸਕਾਂ ਵਿੱਚੋਂ ਸਭ ਤੋਂ ਜ਼ਿਆਦਾ ਸਮੇਂ ਤੱਕ ਸ਼ਾਸਨ ਕਰਨ ਵਾਲਾ ਸੁਲਤਾਨ ਕਿਹੜਾ ਸੀਗਾ? ਤਾਂ ਇਹਨਾਂ ਚਾਰਾਂ ਦੇ ਵਿੱਚੋਂ ਫਿਰੋਜ਼ ਸ਼ਾਹ ਤੁਗਲਕ ਸੀਗਾ ਜੀ, ਜਿਹਨੇ ਸਭ ਤੋਂ ਜ਼ਿਆਦਾ ਸਮੇਂ ਤੱਕ ਸ਼ਾਸਨ ਕੀਤਾ ਸੀਗਾ। ਭਾਰਤ ਦੱਖਣੀ ਭਾਰਤ ਦੀ ਵਿਜੈ ਕਰਨ ਵਾਲਾ ਪਹਿਲਾ, ਦਿੱਲੀ ਦਾ ਪਹਿਲਾ ਸੁਲਤਾਨ ਕਿਹੜਾ ਸੀਗਾ? ਤਾਂ ਦੱਖਣੀ ਭਾਰਤ ਨੂੰ ਜਿੱਤਣ ਵਾਲਾ ਪਹਿਲਾ ਸੁਲਤਾਨ ਸੀ ਜੀ ਅਲਾਉਦੀਨ ਖਿਲਜੀ। ਬਲਬਨ ਨੇ ਬਲਬਨ ਦੇ ਬਾਅਦ ਦਿੱਲੀ ਦੀ ਗੱਦੀ ਤੇ ਕੌਣ ਬੈਠਾ? ਬਲਬਨ ਤੋਂ ਬਾਅਦ ਜੀ ਕੈ ਖੁਸਰੋ ਬੈਠਾ ਸੀਗਾ। ਥੋੜ੍ਹ ਬਹੁਤ ਥੋੜ੍ਹੇ ਸਮੇਂ ਦੇ ਲਈ ਇਹ ਬੈਠਾ ਸੀਗਾ, ਉਸ ਤੋਂ ਬਾਅਦ ਕੈਕੂਬਾਦ ਬਣ ਗਿਆ ਸੀਗਾ। ਤਾਂ ਇਹ ਜਿਹੜਾ ਕੈ ਖੁਸਰੋ, ਕਈ ਵਾਰੀ ਕੈਕੂਬਾਦ ਵੀ ਲਿਖਿਆ ਹੁੰਦਾ ਜੀ, ਕੈ ਖੁਸਰੋ ਬਹੁਤ ਥੋੜ੍ਹੇ ਸਮੇਂ ਦੇ ਲਈ ਇਹ ਬਣਿਆ ਸੀਗਾ। ਉਸ ਇਤਿਹਾਸਕਾਰ ਦਾ ਨਾਮ ਦੱਸੋ ਜਿਸ ਨੇ ਦਿੱਲੀ ਦੇ ਅੱਠ ਸੁਲਤਾਨਾਂ ਦਾ ਕਾਲ ਦੇਖਿਆ ਸੀ। ਤਾਂ ਦਿੱਲੀ ਦੇ ਅੱਠ ਸੁਲਤਾਨਾਂ ਦਾ ਕਾਲ ਦੇਖਣ ਵਾਲਾ ਸੀਗਾ ਜੀ ਇਹਨਾਂ ਦੇ ਵਿੱਚੋਂ ਜ਼ਿਆਉਦੀਨ ਬਰਨੀ ਸੀਗਾ। ਹੇਠ ਦਿੱਤਿਆਂ ਵਿੱਚੋਂ ਕਿਸ ਨੂੰ ਧਨਵਾਨਾਂ ਦਾ ਰਾਜਕੁਮਾਰ ਕਿਹਾ ਗਿਆ ਹੈ?
ਤਾਂ ਇਹਨਾਂ ਦੇ ਵਿੱਚੋਂ ਧਨਵਾਨਾਂ ਦਾ ਰਾਜਕੁਮਾਰ ਕਿਹਾ ਗਿਆ ਹੈ ਮੁਹੰਮਦ ਬਿਨ ਤੁਗਲਕ ਨੂੰ। ਦਿੱਲੀ ਸਲਤਨਤ ਵਿੱਚ ਸਭ ਤੋਂ ਲੰਬੇ ਸਮੇਂ ਤੱਕ ਸ਼ਾਸਨ ਕਰਨ ਵਾਲੇ ਵੰਸ਼ ਦਾ ਨਾਮ ਦੱਸੋ। ਤਾਂ ਇਹਨਾਂ ਦੇ ਵਿੱਚੋਂ ਦਿੱਲੀ ਵੰਸ਼ ਤੇ ਸਭ ਤੋਂ ਵੱਧ ਸਮੇਂ ਤੱਕ ਸ਼ਾਸਨ ਕਾਲ ਕੀਤਾ ਸੀਗਾ ਜੀ ਤੁਗਲਕ ਵੰਸ਼ ਨੇ। ਮੁਹੰਮਦ ਬਿਨ ਤੁਗਲਕ ਵਿੱਚ ਪਾਗਲਪਨ ਦਾ ਕੁਝ ਅੰਸ਼ ਸੀਗਾ, ਇਹ ਇਹ ਸ਼ਬਦ ਕਿਹਨੇ ਕਹੇ ਸੀ? ਐਲਫਿੰਸਟਨ ਨੇ ਕਹੇ ਸੀ। ਹਾਬ ਏ ਸ਼ਰਬ ਕੀ ਸੀਗਾ ਜੀ? ਇਹ ਇੱਕ ਸਿੰਚਾਈ ਘਰ ਸੀਗਾ। ਸਲਤਨਤ ਕਾਲ ਦੇ ਪ੍ਰਸ਼ਾਸਨ ਵਿੱਚ ਬਰੀਦ ਏ ਮੁਮਾਲਿਕ ਕੌਣ ਸੀ? ਤਾਂ ਬਰੀਦ ਏ ਮੁਮਾਲਿਕ ਜੀ ਗੁਪਤ ਗੁਪਤਚਰ ਵਿਭਾਗ ਦਾ ਮੁੱਖ ਅਧਿਕਾਰੀ ਹੁੰਦਾ ਸੀ। ਤੁਰਕ ਸੈਨਾਪਤੀ ਜਿਸ ਨੇ ਵਿਕਰਮਸ਼ਿਲਾ ਤੇ ਨਾਲੰਦਾ ਵਿਸ਼ਵ ਵਿਦਿਆਲਿਆ ਨੂੰ ਨਸ਼ਟ ਕੀਤਾ ਸੀ, ਉਹ ਸੀਗਾ ਜੀ ਬਖਤਿਆਰ ਖਿਲਜੀ। ਨੈਕਸਟ ਹੈ ਜੀ, ਇਬਨ ਬਤੂਤਾ ਕਿੱਥੋਂ ਦਾ ਯਾਤਰੀ ਸੀਗਾ? ਤਾਂ ਇਹ ਮੋਰੱਕੋ ਦਾ ਯਾਤਰੀ ਸੀਗਾ। ਇਹ ਕੁਐਸਚਨ ਲਾਸਟ ਈਅਰ ਵੀ ਆਇਆ ਸੀ ਜੀ। ਬਾਜ਼ਾਰ ਵਿਵਸਥਾਵਾਂ ਨਾਲ ਕੌਣ ਸੰਬੰਧਿਤ ਸੀਗਾ? ਬਾਜ਼ਾਰ ਵਿਵਸਥਾਵਾਂ ਨਾਲ ਅਲਾਉਦੀਨ ਖਿਲਜੀ ਸੰਬੰਧਿਤ ਸੀ। ਮੁਹੰਮਦ ਬਿਨ ਤੁਗਲਕ ਨੇ ਆਪਣੀ ਰਾਜਧਾਨੀ ਕਿਸ ਸ਼ਹਿਰ ਦੇ ਵਿੱਚ ਤਬਦੀਲ ਕੀਤੀ ਸੀਗੀ? ਇਹ ਕੀਤੀ ਸੀ ਜੀ ਦੌਲਤਾਬਾਦ, ਦੇਵਗਿਰੀ ਵੀ ਕਿਹਾ ਜਾਂਦਾ ਇਹਨੂੰ। ਤੈਮੂਰ ਨੇ ਦਿੱਲੀ ਤੇ ਚੜ੍ਹਾਈ ਕਦੋਂ ਕੀਤੀ ਸੀ? ਤਾਂ ਇਹ ਕੀਤੀ ਸੀ ਜੀ ਤੇਰਾਂ ਸੌ ਅਠਾਨਵੇਂ ਈਸਵੀ ਦੇ ਵਿੱਚ। ਪਹਿਲਾਂ ਆਪਾਂ ਨਾਦਰ ਸ਼ਾਹ ਪੜ੍ਹਿਆ ਸੀਗਾ, ਇਹ ਤੈਮੂਰ ਆ ਜੀ ਤੇਰਾਂ ਸੌ ਅਠਾਨਵੇਂ ਈਸਵੀ ਵਿੱਚ। ਖੂਤ ਕੌਣ ਹੁੰਦੇ ਸੀ? ਤਾਂ ਖੁੱਤ ਹੁੰਦੇ ਸੀ ਜੀ ਛੋਟੇ ਜ਼ਿਮੀਂਦਾਰ। ਨੈਕਸਟ ਹੈ ਜੀ, ਬਾਬਰ ਨੇ ਤੁਲਗਮਾ ਦਾ ਪ੍ਰਯੋਗ ਕਿਸ ਕੋਲੋਂ ਸਿੱਖਿਆ ਸੀਗਾ? ਤਾਂ ਇਹ ਸਿੱਖਿਆ ਸੀ ਜੀ ਉਜ਼ਬੇਕਾਂ ਦੇ ਕੋਲੋਂ। ਬਾਬਰ ਨੇ ਉਜ਼ਬੇਕਾਂ ਦੇ ਕੋਲੋਂ ਇਹ ਜਿਹੜਾ ਸਿੱਖਿਆ ਸੀਗਾ ਜੀ ਤੁਲਗਮਾ ਦਾ ਪ੍ਰਯੋਗ। ਬਾਬਰ ਦੇ ਤੋਪਖਾਨੇ ਦਾ ਮੁਖੀ ਕੌਣ ਸੀਗਾ? ਇਹ ਸੀਗਾ ਜੀ ਉਸਤਾਦ ਅਲੀ। ਬਾਬਰ ਨੇ ਪੰਦਰਾਂ ਸੌ ਉਨੱਤੀ ਵਿੱਚ, ਹੁਣ ਇੱਥੇ ਦੋ ਕੁਐਸਚਨ ਬਣ ਗਏ ਜੀ, ਘਾਘਰਾ ਦਾ ਯੁੱਧ ਕਦੋਂ ਹੋਇਆ ਸੀ? ਪੰਦਰਾਂ ਸੌ ਉਨੱਤੀ ਵਿੱਚ। ਕਿਹਦੇ ਕਿਹਦੇ ਵਿਚਾਲੇ ਹੋਇਆ ਸੀਗਾ? ਇਹ ਮਹਿਮੂਦ ਲੋਧੀ ਅਤੇ ਪੰਦਰਾਂ ਸੌ ਉਨੱਤੀ ਵਿੱਚ ਬਾਬਰ ਅਤੇ ਮਹਿਮੂਦ ਲੋਧੀ ਦੇ ਸਮੇਂ ਦੇ ਵਿਚਾਲੇ ਹੋਇਆ ਸੀ। ਬੀਰਬਲ ਦਾ ਮੂਲ ਮੂਲ ਨਾਮ ਕੀ ਸੀਗਾ? ਮਹੇਸ਼ ਦਾਸ। ਹੇਠ ਲਿਖਿਆਂ ਵਿੱਚੋਂ ਕਿਸਨੇ ਮੁਗਲ ਅਬੁਲ ਫਜ਼ਲ ਦੀ ਹੱਤਿਆ ਕੀਤੀ ਸੀ? ਤਾਂ ਇਹਨਾਂ ਦੇ ਵਿੱਚੋਂ ਜੀ ਵੀਰ ਸਿੰਘ ਬੰਦੇਲਾ ਨੇ ਅਬੁਲ ਫਜ਼ਲ ਦੀ ਹੱਤਿਆ ਕੀਤੀ ਸੀਗੀ। ਜਹਾਂਗੀਰ ਨੇ ਨਿਆਂ ਦੀ ਜੰਜੀਰ ਕਿੱਥੇ ਸਥਾਪਿਤ ਕੀਤੀ ਸੀਗੀ? ਇਹ ਕੀਤੀ ਸੀ ਜੀ ਆਗਰਾ ਦੇ ਵਿੱਚ। ਸ਼ਾਹਜਹਾਂ ਦੀ ਬੇਗਮ ਮੁਮਤਾਜ਼ ਮਹਿਲ ਦੀ ਮੌਤ ਕਦੋਂ ਹੋਈ ਸੀਗੀ? ਤਾਂ ਇਹ ਹੋਈ ਸੀ ਜੀ ਸੋਲਾਂ ਸੌ ਇਕੱਤੀ ਈਸਵੀ ਦੇ ਵਿੱਚ।
ਨੈਕਸਟ ਕੁਐਸਚਨ ਹੈ ਜੀ, ਔਰੰਗਜ਼ੇਬ ਨੇ ਇਨਾਇਤ ਖਾਂ ਦੀ ਸਲਾਹ ਤੇ ਕਦੋਂ ਜਜ਼ੀਆ ਕਰ ਦੁਬਾਰਾ ਲਾਗੂ ਕਰ ਦਿੱਤਾ ਸੀਗਾ? ਤਾਂ ਇਹ ਕਰ ਦਿੱਤਾ ਸੀ ਜੀ ਸੋਲਾਂ ਸੌ ਉਨਾਸੀ ਦੇ ਵਿੱਚ ਦੁਬਾਰਾ ਲਾਗੂ ਕਰ ਦਿੱਤਾ ਸੀ। ਹੇਠ ਲਿਖਿਆਂ ਵਿੱਚੋਂ ਕਿਸ ਮਹਿਲਾ ਦਾ ਨਾਮ ਮੁਗਲ ਕਾਲੀ ਸਿੱਖਿਆ ਸਿੱਕਿਆਂ ਤੇ ਮਿਲਦਾ ਹੈ? ਤਾਂ ਇਹਨਾਂ ਦੇ ਵਿੱਚੋਂ ਨੂਰ ਜਹਾਂ ਸਭ ਤੋਂ ਸ਼ਕਤੀਸ਼ਾਲੀ ਔਰਤ ਸੀ ਜੀ। ਨੂਰ ਨੂਰ ਜਹਾਂ ਦਾ ਜਿਹੜਾ ਨਾਮ ਹੈ ਮੁਗਲ ਕਾਲੀ ਸਿੱਕਿਆਂ ਦੇ ਉੱਤੇ ਮਿਲਦਾ ਆ। ਨੈਕਸਟ ਕੁਐਸਚਨ ਹੈ ਜੀ, ਹੇਠ ਲਿਖਿਆਂ ਵਿੱਚੋਂ ਕਿਹੜਾ ਮੇਲ ਸਹੀ ਨਹੀਂ ਹੈ? ਜਜ਼ੀਆ ਦੀ ਸਮਾਪਤੀ ਪੰਦਰਾਂ ਸੌ ਚੌਂਹਠ ਵਿੱਚ ਕੀਤੀ ਸੀ ਜੀ ਅਕਬਰ ਨੇ। ਇਬਾਦਤਖਾਨੇ ਦਾ ਨਿਰਮਾਣ ਪੰਦਰਾਂ ਸੌ ਪਝੱਤਰ ਵਿੱਚ ਹੋਇਆ ਸੀਗਾ। ਦੀਨ ਏ ਇਲਾਹੀ ਦਾ ਪ੍ਰਚਲਨ ਪੰਦਰਾਂ ਸੌ ਬਿਆਸੀ ਦੇ ਵਿੱਚ ਹੋਇਆ ਸੀਗਾ। ਮਜ਼ਹਰ ਦੀ ਘੋਸ਼ਣਾ ਪੰਦਰਾਂ ਸੌ ਛਿਹੱਤਰ ਵਿੱਚ ਨਹੀਂ ਹੋਈ ਸੀਗੀ ਜੀ। ਤਾਂ ਇਹ ਕੁਐਸਚਨਾਂ ਦਾ ਆਨਸਰ ਹੈ ਜੀ, ਇਹ ਗਲਤ ਹੈ। ਨੈਕਸਟ ਹੈ, ਮੁਗਲਾਂ ਦੇ ਅਧੀਨ ਸੂ ਅਫਸਰ ਕਹਾਉਂਦੇ ਸਨ। ਸੂ ਅਫਸਰ ਜਿਹੜੇ ਮਤਲਬ ਗੁਪਤਚਰ ਅਧਿਕਾਰੀ ਹੁੰਦੇ ਸੀ, ਉਹਨਾਂ ਨੂੰ ਬਰੀਦ ਕਿਹਾ ਜਾਂਦਾ ਸੀਗਾ। ਮਨਸਬਦਾਰੀ ਪ੍ਰਣਾਲੀ ਦਾ ਹਿੱਸਾ ਨਹੀਂ ਹੈ। ਇਹਨਾਂ ਦੇ ਵਿੱਚੋਂ ਮਨਸਬਦਾਰੀ ਪ੍ਰਣਾਲੀ ਦਾ ਹਿੱਸਾ ਕਿਹੜਾ ਨਹੀਂ ਹੈ? ਜਾਤ ਵੀ ਹੈ, ਸਵਾਰ ਵੀ ਹੈ, ਚਿਹਰਾ ਵੀ ਹੈ, ਇਕਤਾ ਨਹੀਂ ਗਾ। ਭੂਮੀ ਦਾ ਕਿਹੜਾ ਰੂਪ ਸਾਰਾ ਸਾਰਾ ਸਾਲ ਖੇਤੀ ਅਧੀਨ ਰਹਿੰਦਾ ਸੀਗਾ? ਭੂਮੀ ਦਾ ਜਿਹੜਾ ਰੂਪ, ਮਤਲਬ ਇਹਨਾਂ ਦੇ ਵਿੱਚੋਂ ਕਿਹੜੀ ਕਿਸਮ ਦੀ ਜਿਹੜੀ ਭੂਮੀ ਸੀਗੀ ਉਹ ਸਾਰਾ ਸਾਲ ਖੇਤੀ ਦੇ ਅਧੀਨ ਰਹਿੰਦੀ ਸੀਗੀ? ਉਹ ਸੀ ਜੀ ਪੋਲਾਜ਼, ਜਾਂ ਪੋਲਜ਼ ਵੀ ਲਿਖ ਦਿੰਦੇ ਜਾਂ ਪੋਲਾਜ਼ ਵੀ ਲਿਖਿਆ ਹੁੰਦਾ, ਇੱਕੋ ਹੀ ਗੱਲ ਹੈ। ਨੈਕਸਟ ਹੈ ਜੀ, ਬਾਬਰ ਨੇ ਕਨਵਾਹ ਦੇ ਯੁੱਧ ਵਿੱਚ ਕਿਹਨੂੰ ਹਰਾਇਆ ਸੀਗਾ? ਕਨਵਾਹ ਦਾ ਯੁੱਧ ਕਿਹਦੇ ਵਿਰੁੱਧ ਲੜਿਆ ਸੀ? ਕਨਵਾਹ ਦਾ ਯੁੱਧ ਸੀਗਾ ਜਿਹੜਾ ਰਾਣਾ ਸਾਂਗਾ ਦੇ ਵਿਰੁੱਧ ਲੜਿਆ ਸੀਗਾ। ਹੁਮਾਯੂੰ ਦਾ ਭਰਾ ਕੌਣ ਨਹੀਂ ਸੀਗਾ? ਹੁਮਾਯੂੰ ਦਾ ਭਰਾ ਕੌਣ ਨਹੀਂ ਸੀ? ਕਾਮਰਾਨ ਵੀ ਸੀ, ਹਿੰਦਾਲ ਵੀ ਸੀ, ਅਸਕਰੀ ਵੀ ਸੀਗਾ, ਤਾਂ ਕੌਣ ਨਹੀਂ ਸੀਗਾ? ਸ਼ੇਰ ਅਫਗਾਨ ਨਹੀਂ ਸੀਗਾ। ਬੈਰਮ ਖਾਂ ਦਾ ਫਿਰਕਾ ਪਛਾਣੋ। ਬੈਰਮ ਖਾਂ ਜੀ ਸ਼ੀਆ ਮੁਸਲਮਾਨ ਸੀਗਾ, ਇਸੇ ਕਰਕੇ ਇਹਦੇ ਪ੍ਰਭਾਵ ਹੇਠ ਅਕਬਰ ਪਲਿਆ ਸੀਗਾ ਤੇ ਇਸੇ ਕਰਕੇ ਅਕਬਰ ਵੀ ਮਤਲਬ ਜਿਹੜਾ ਦੂਜੇ ਧਰਮਾਂ ਨੂੰ ਉਹ ਉਹਨੇ ਜਿਹੜੀ ਸੁਤੰਤਰਤਾ ਦਿੱਤੀ ਸੀ, ਕਿਉਂਕਿ ਸ਼ੀਆ ਵਾਲੇ ਜ਼ਿਆਦਾ ਕੱਟੜ ਨਹੀਂ ਹੁੰਦੇਗੇ। ਦੀਨ ਏ ਇਲਾਹੀ ਨਾਲ ਕੌਣ ਜੁੜਿਆ ਸੀ? ਤਾਂ ਇਹਨਾਂ ਦੇ ਵਿੱਚੋਂ ਦੀਨ ਏ ਇਲਾਹੀ ਦੇ ਨਾਲ ਜੁੜਿਆ ਸੀ ਜੀ ਅਕਬਰ। ਅਕਬਰ ਦਾ ਦਹਿਸ਼ਾਲਾ ਪ੍ਰਯੋਗ ਸੰਬੰਧਿਤ ਹੈ। ਇਹ ਭੂਮੀ ਦੀ ਆਮਦਨ ਪ੍ਰਣਾਲੀ ਦੇ ਨਾਲ ਸੰਬੰਧਿਤ ਹੈ ਜੀ। ਦਹਿਸ਼ਾਲਾ ਤੇ ਜ਼ਬਤੀ ਪ੍ਰਣਾਲੀ ਨਾਲ ਕੌਣ ਜੁੜਿਆ ਹੈ? ਇਹਨਾਂ ਦੇ ਵਿੱਚੋਂ ਦਹਿਸ਼ਾਲਾ ਤੇ ਜ਼ਬਤੀ ਪ੍ਰਣਾਲੀ ਦੇ ਨਾਲ ਜੁੜਿਆ ਹੈ ਜੀ ਟੋਡਰਮੱਲ। ਹਮਾਯੂੰ ਨੇ ਦੀਨ ਪਨਾਹ ਨਾਮਕ ਭਵਨ ਦਾ ਨਿਰਮਾਣ ਕਦੋਂ ਕਰਵਾਇਆ ਸੀਗਾ? ਹਮਾਯੂੰ ਨੇ ਦੀਨ ਪਨਾਹ ਨਗਰ ਦਾ ਨਿਰਮਾਣ ਪੰਦਰਾਂ ਸੌ ਤੇਤੀ ਈਸਵੀ ਦੇ ਵਿੱਚ ਕਰਵਾਇਆ ਸੀ। ਭਰਤਪੁਰ ਭਰਤਪੁਰ ਰਾਜ ਦੀ ਸਥਾਪਨਾ ਕਿਸਨੇ ਕੀਤੀ ਸੀਗੀ? ਤਾਂ ਭਰਤਪੁਰ ਜਿਹੜਾ ਰਾਜ ਆ ਜੀ, ਇਹਦੀ ਸਥਾਪਨਾ ਕੀਤੀ ਸੀ ਚੂੜਾਮਨ ਤੇ ਬਚਨ ਸਿੰਘ ਨੇ। ਚੂੜਾਮਨ ਤੇ ਬਚਨ ਸਿੰਘ ਨੇ।
ਫਿਰਦੋਸ਼ੀ ਦੇ ਸ਼ਾਹਨਾਮਾ ਦੀ ਰਚਨਾ ਕਿਸ ਦੇ ਰਾਜਕਾਲ ਵਿੱਚ ਹੋਈ ਸੀਗੀ? ਮਹਿਮੂਦ ਗਜ਼ਨਵੀ ਦੇ ਰਾਜਕਾਲ ਵਿੱਚ ਹੋਈ ਸੀ। ਭਾਰਤ ਵਿੱਚ ਇਸਲਾਮੀ ਸੰਰਖਣ ਦੇ ਆਧਾਰਿਤ ਪਹਿਲੀ ਮਸਜਿਦ ਕਿਹੜੀ ਸੀਗੀ? ਤਾਂ ਇਸਲਾਮੀ ਸੰਰਖਣ ਤੇ ਆਧਾਰਿਤ ਜਿਹੜੀ ਪਹਿਲੀ ਮਸਜਿਦ ਬਣੀ ਸੀ ਜੀ, ਉਹ ਸੀ ਕੁੱਵਤ ਉਲ ਇਸਲਾਮ ਮਸਜਿਦ। ਕਿਸ ਮੁਗਲ ਸ਼ਾਸਕ ਦੇ ਸਮੇਂ ਮੁਗਲ ਸਾਮਰਾਜ ਦਾ ਵਿਸਤਾਰ ਸਭ ਤੋਂ ਵੱਧ ਹੋਇਆ ਸੀ? ਤਾਂ ਇਹ ਇਹ ਜਿਹੜਾ ਮੁਗਲ ਸ਼ਾਸਕ ਸੀਗਾ ਜੀ, ਇਹ ਸੀਗਾ ਔਰੰਗਜ਼ੇਬ। ਔਰੰਗਜ਼ੇਬ ਦੇ ਸਮੇਂ ਸਭ ਤੋਂ ਵੱਧ ਜਿਹੜਾ ਵਿਸਥਾਰ ਹੋਇਆ ਸੀਗਾ ਜੀ। ਅਬਦੁਲ ਰਹੀਮ ਖਾਨੇ ਖਾਨਾ ਨੂੰ ਦੀ ਉਪਾਧੀ ਕਿਸ ਨੇ ਦਿੱਤੀ? ਤਾਂ ਅਬਦੁਲ ਰਹੀਮ ਨੂੰ ਖਾਨੇ ਖਾਨਾ ਦੀ ਉਪਾਧੀ ਦਿੱਤੀ ਸੀ ਜੀ ਅਕਬਰ ਨੇ। ਦੱਖਣ ਦਾ ਕਬੀਰ ਕਿਸ ਭਗਤੀ ਸੰਤ ਨੂੰ ਕਿਹਾ ਜਾਂਦਾ ਹੈ? ਇਹ ਕਿਹਾ ਜਾਂਦਾ ਜੀ ਤੁਕਾਰਾਮ ਨੂੰ। ਵਿਜੇਨਗਰ ਤੇ ਬਾਹਮਣੀ ਰਾਜਾਂ ਦੀ ਸਥਾਪਨਾ ਸਮੇਂ ਦਿੱਲੀ ਦਾ ਦਿੱਲੀ ਸਲਤਨਤ ਦਾ ਸ਼ਾਸਕ ਕੌਣ ਸੀਗਾ? ਤਾਂ ਇਹ ਸੀਗਾ ਜੀ, ਦਿੱਲੀ ਸਲਤਨਤ ਦੇ ਵਿੱਚ ਉਸ ਸਮੇਂ ਮੁਹੰਮਦ ਬਿਨ ਤੁਗਲਕ ਦਾ ਸ਼ਾਸਨ ਸੀਗਾ। ਨੈਕਸਟ ਕੁਐਸਚਨ ਹੈ ਜੀ, ਸੰਗਮ ਸਾਹਿਤ ਦੀ ਭਾਸ਼ਾ ਕਿਹੜੀ ਸੀਗੀ? ਤਾਂ ਇਹ ਸੀ ਜੀ ਤਾਮਿਲ ਭਾਸ਼ਾ। ਭਾਰਤ ਦਾ ਪਹਿਲਾ ਮੁਸਲਿਮ ਸੁਲਤਾਨ ਕੌਣ ਸੀਗਾ? ਭਾਰਤ ਦਾ ਪਹਿਲਾ ਮੁਸਲਿਮ ਸੁਲਤਾਨ ਜੀ ਕੁਤਬਦੀਨ ਐਬਕ ਸੀਗਾ। ਆਗਰਾ ਸ਼ਹਿਰ ਕਿਸ ਨੇ ਵਸਾਇਆ ਸੀ? ਇਹ ਵਸਾਇਆ ਸੀ ਜੀ ਸਿਕੰਦਰ ਲੋਧੀ ਨੇ। ਤਾਂ ਰਾਜਧਾਨੀ ਵੀ ਸਭ ਤੋਂ ਪਹਿਲਾਂ ਆਗਰਾ ਨੂੰ ਸਿਕੰਦਰ ਲੋਧੀ ਨੇ ਹੀ ਬਣਾਇਆ ਸੀ। ਦਿੱਲੀ ਸਲਤਨਤ ਦਾ ਖਾਤਮਾ ਕਿਸ ਲੜਾਈ ਦੇ ਨਾਲ ਹੋਇਆ ਸੀਗਾ? ਤਾਂ ਦਿੱਲੀ ਸਲਤਨਤ ਦਾ ਖਾਤਮਾ ਪਾਣੀਪਤ ਦੀ ਪਹਿਲੀ ਲੜਾਈ ਦੇ ਨਾਲ ਹੋਇਆ ਸੀ। ਸਲਤਨਤ ਕਾਲ ਦਾ ਇੱਕ ਅਜਿਹਾ ਇਕੱਲਾ ਸ਼ਾਸਕ ਜਿਹੜਾ ਲੜਾਈ ਦੇ ਵਿੱਚ ਮਰਿਆ ਸੀ, ਉਹ ਸੀ ਜੀ ਇਬਰਾਹਿਮ ਲੋਧੀ। ਸਭ ਤੋਂ ਪਹਿਲਾਂ ਕਿਹੜੇ ਸ਼ਾਸਕ ਨੇ ਬ੍ਰਾਹਮਣਾਂ ਉੱਤੇ ਜਜ਼ੀਆ ਕਰ ਲਗਾਇਆ ਸੀਗਾ? ਤਾਂ ਬ੍ਰਾਹਮਣਾਂ ਦੇ ਉੱਤੇ ਸਭ ਤੋਂ ਪਹਿਲਾਂ ਜਜ਼ੀਆ ਕਰ ਲਗਾਉਣ ਵਾਲਾ ਫਿਰੋਜ਼ ਤੁਗਲਕ ਸੀ। ਸੰਤ ਕਬੀਰ ਜੀ ਦੀ ਸਮਾਧੀ ਕਿੱਥੇ ਹੈ? ਇਹ ਹੈ ਜੀ ਮਗਹਰ ਦੇ ਵਿੱਚ। ਜੇਕਰ ਤੁਹਾਨੂੰ ਮੇਰੀਆਂ ਕਲਾਸਾਂ ਵਧੀਆ ਲੱਗ ਰਹੀਆਂ ਹਨ, ਤਾਂ ਜੇਕਰ ਤੁਸੀਂ ਇਸ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤਾਂ ਕਿ PSTET master cadre ਦੇ ਨਾਲ ਸੰਬੰਧਿਤ, ctet ਦੇ ਨਾਲ ਸੰਬੰਧਿਤ ਤਿਆਰੀ ਦੇ ਲਈ ਤੁਹਾਡੀ ਹੈਲਪ ਹੋ ਸਕੇ। ਸੰਤ ਕਬੀਰ ਦੀਆਂ ਰਚਨਾਵਾਂ ਦੇ ਸੰਗ੍ਰਹਿ ਨੂੰ ਕੀ ਕਿਹਾ ਜਾਂਦਾ ਹੈ? ਤਾਂ ਸੰਤ ਕਬੀਰ ਦੀਆਂ ਰਚਨਾਵਾਂ ਦੇ ਸੰਗ੍ਰਹਿ ਨੂੰ ਬੀਜਕ ਕਿਹਾ ਜਾਂਦਾ ਹੈ। ਨੈਕਸਟ ਕੁਐਸਚਨ ਹੈ ਜੀ, ਭਾਰਤ ਵਿੱਚ ਮੁਗਲ ਸਾਮਰਾਜ ਦਾ ਅਸਲੀ ਸੰਸਥਾਪਕ ਕਿਸ ਨੂੰ ਮੰਨਿਆ ਗਿਆ ਹੈ? ਤਾਂ ਇਹ ਮੰਨਿਆ ਗਿਆ ਜੀ ਅਕਬਰ ਨੂੰ ਅਸਲੀ ਸੰਸਥਾਪਕ ਕਿਹਾ ਹੈ ਜੀ। ਵੈਸੇ ਤਾਂ ਬਾਬਰ ਸੀਗਾ, ਪਰ ਅਸਲੀ ਸੰਸਥਾਪਕ ਅਕਬਰ ਸੀਗਾ। ਕਿਸ ਮੁਗਲ ਸ਼ਾਸਕ ਨੂੰ ਆਲਮਗੀਰ ਕਿਹਾ ਜਾਂਦਾ ਸੀ? ਤਾਂ ਆਲਮਗੀਰ ਕਿਹਾ ਜਾਂਦਾ ਸੀਗਾ ਜੀ ਔਰੰਗਜ਼ੇਬ ਨੂੰ। ਅਕਬਰ ਦੇ ਦੋ ਨੌ ਰਤਨਾਂ ਵਿੱਚੋਂ ਕਿਹੜਾ ਕਬੀਲਿਆਂ ਦੇ ਵਿਦਰੋਹ ਦੇ ਦੌਰਾਨ ਮਾਰਿਆ ਗਿਆ ਸੀ? ਇਹ ਸੀਗਾ ਜੀ ਬੀਰਬਲ।
ਸ਼ਿਵਾਜੀ ਦਾ ਅਧਿਆਤਮਕ ਗੁਰੂ ਕੌਣ ਸੀਗਾ? ਸ਼ਿਵਾਜੀ ਦਾ ਅਧਿਆਤਮਕ ਗੁਰੂ ਸੀਗਾ ਜੀ ਰਾਮਦਾਸ। ਇਹ ਜਿਹੜੇ ਕੌਂਡਦੇਵ ਸੀਗੇ ਨਾ, ਇਹ ਸੀਗੇ ਉਹਨਾਂ ਦੇ ਦਾਦਾ ਜੀ। ਰਾਮਦਾਸ ਸੀਗੇ ਅਧਿਆਤਮਕ ਗੁਰੂ। ਤਖਤੇ ਤਾਊਸ ਕਿਸ ਨੇ ਬਣਾਇਆ ਸੀ? ਇਹ ਜਿਹੜਾ ਮੋਰ ਸਿੰਘਾਸਨ ਹੈ ਜੀ, ਤਖਤੇ ਤਾਊਸ, ਇਹ ਕਿਹਨੇ ਬਣਾਇਆ ਸੀਗਾ? ਸ਼ਾਹਜਹਾਂ ਨੇ ਬਣਾਇਆ ਸੀ। ਵਾਸਕੋ ਡੀ ਗਾਮਾ ਭਾਰਤ ਕਦੋਂ ਪੁੱਜਿਆ ਸੀਗਾ? ਵਾਸਕੋ ਡੀ ਗਾਮਾ ਚੌਦਾਂ ਸੌ ਅਠਾਨਵੇਂ ਈਸਵੀ ਦੇ ਵਿੱਚ ਭਾਰਤ ਪੁੱਜਿਆ ਸੀਗਾ। ਪੁਰਤਗਾਲੀਆਂ ਨੇ ਪਹਿਲਾ ਕਿਲ੍ਹਾ ਕਿੱਥੇ ਬਣਾਇਆ ਸੀਗਾ? ਤਾਂ ਪੁਰਤਗਾਲੀਆਂ ਨੇ ਜਿਹੜਾ ਆਪਣਾ ਪਹਿਲਾ ਕਿਲ੍ਹਾ ਬਣਾਇਆ ਸੀਗਾ ਜੀ, ਉਹ ਬਣਾਇਆ ਸੀਗਾ ਕੋਚੀਨ ਦੇ ਵਿੱਚ। ਚੰਦਰਨਗਰ ਦੀ ਸਥਾਪਨਾ ਕਿਹੜੀ ਯੂਰਪੀ ਸ਼ਕਤੀ ਨੇ ਕੀਤੀ ਸੀ? ਤਾਂ ਚੰਦਰਨਗਰ ਦੀ ਜਿਹੜੀ ਸਥਾਪਨਾ ਹੈ ਜੀ, ਇਹ ਕੀਤੀ ਸੀਗੀ ਫਰਾਂਸੀਸੀਆਂ ਨੇ। ਫਰਾਂਸੀਸੀਆਂ ਨੇ ਭਾਰਤ ਵਿੱਚ ਪਹਿਲੀ ਫੈਕਟਰੀ ਕਿੱਥੇ ਲਗਾਈ ਸੀਗੀ? ਤਾਂ ਇਹਨਾਂ ਨੇ ਜੀ ਸੂਰਤ ਦੇ ਵਿੱਚ ਪਹਿਲੀ ਫੈਕਟਰੀ ਲਗਾਈ ਸੀ। ਸੁਲਤਾਨ ਕਿਸ ਭਾਸ਼ਾ ਦਾ ਸ਼ਬਦ ਹੈ? ਇਹ ਹੈ ਜੀ ਅਰਬੀ ਭਾਸ਼ਾ ਦਾ ਸ਼ਬਦ। ਲੀਲਾਵਤੀ ਗ੍ਰੰਥ ਦੇ ਰਚਨਾਕਾਰ ਕੌਣ ਹਨ? ਤਾਂ ਇਹ ਹੈ ਜੀ ਭਾਸਕਰ ਦੂਜਾ। ਅਕਬਰ ਦੀ ਰਾਜਨੀਤੀ ਦਾ ਕੇਂਦਰ ਕਿਹੜਾ ਸੀਗਾ? ਅਕਬਰ ਦੀ ਰਾਜਨੀਤੀ ਦਾ ਕੇਂਦਰ ਸੀਗਾ ਜੀ ਆਗਰਾ। ਔਰੰਗਜ਼ੇਬ ਨੇ ਦੱਖਣ ਵਿੱਚ ਕਿਸ ਨੂੰ ਰਾਜਧਾਨੀ ਬਣਾਇਆ ਸੀ? ਔਰੰਗਜ਼ੇਬ ਨੇ ਔਰੰਗਾਬਾਦ ਨੂੰ ਰਾਜਧਾਨੀ ਬਣਾਇਆ ਸੀ ਦੱਖਣ ਦੇ ਵਿੱਚ। ਕਿਹੜੇ ਮੁਗਲ ਸ਼ਾਹ ਮੁਗਲ ਬਾਦਸ਼ਾਹ ਦੇ ਕਾਲ ਨੂੰ ਹਿੰਦੂ ਸਾਹਿਤ ਦਾ ਸੁਨਹਿਰੀ ਯੁੱਗ ਕਿਹਾ ਜਾਂਦਾ ਹੈ? ਤਾਂ ਇਹ ਕੁਐਸਚਨ ਵੀ ਇੰਪੋਰਟੈਂਟ ਹੈ ਜੀ। ਹਿੰਦੂ ਸਾਹਿਤ ਦਾ ਜਿਹੜਾ ਸੁਨਹਿਰੀ ਯੁੱਗ ਕਿਹਾ ਜਾਂਦਾ ਆ ਅਕਬਰ ਦੇ ਸ਼ਾਸਨ ਕਾਲ ਨੂੰ। ਦਿੱਲੀ ਸਲਤਨਤ ਦੇ ਉਸ ਸ਼ਾਸਕ ਦਾ ਨਾਮ ਦੱਸੋ ਜਿਸ ਨੇ ਬਟਾਈ ਪ੍ਰਣਾਲੀ ਸ਼ੁਰੂ ਕੀਤੀ ਸੀਗੀ। ਤਾਂ ਬਟਾਈ ਪ੍ਰਣਾਲੀ ਸ਼ੁਰੂ ਕੀਤੀ ਸੀ ਜੀ ਗੈਸ ਮੁਹੰਮਦ ਬਿਨ ਤੁਗਲਕ ਨੇ। ਸੌਰੀ, ਇਹ ਕੁਐਸਚਨ ਗਿਆਸੁਦੀਨ ਤੁਗਲਕ ਨੇ ਕੀਤੀ ਸੀ ਜੀ। ਬਟਾਈ ਪ੍ਰਣਾਲੀ ਦੀ ਜਿਹੜੀ ਸ਼ੁਰੂਆਤ ਹੈ, ਉਹ ਕੀਤੀ ਸੀ ਜੀ ਗਿਆਸੁਦੀਨ ਤੁਗਲਕ ਨੇ ਕੀਤੀ ਸੀਗੀ, ਯਾਦ ਰੱਖਿਓ ਜੀ। ਨੈਕਸਟ ਹੈ ਜੀ, ਹੇਠ ਲਿਖਿਆਂ ਨੂੰ ਸਹੀ ਮਿਲਾਨ ਕਰੋ। ਤਾਂ ਇਹਨਾਂ ਦਾ ਜਿਹੜਾ ਆਪਾਂ ਸਹੀ ਮਿਲਾਨ ਕਰਨਾ ਆ। ਤਾਂ ਜਿਹੜੇ ਪੁਰਤਗਾਲੀ ਸੀਗੇ, ਚੌਦਾਂ ਸੌ ਅਠਾਨਵੇਂ ਈਸਵੀ ਦੇ ਵਿੱਚ ਭਾਰਤ ਆਏ ਸੀ ਜੀ। ਪੁਰਤਗਾਲੀ ਚੌਦਾਂ ਸੌ ਅਠਾਨਵੇਂ ਈਸਵੀ ਦੇ ਵਿੱਚ ਭਾਰਤ ਆਏ ਸੀਗੇ ਤੇ ਅੰਗਰੇਜ਼ ਆਏ ਸੀ ਜੀ ਸੋਲਾਂ ਸੌ ਈਸਵੀ ਦੇ ਵਿੱਚ ਤੇ ਡੱਚ ਆਏ ਸੀ ਜੀ ਸੋਲਾਂ ਸੌ ਦੋ ਈਸਵੀ ਵਿੱਚ। ਅੰਗਰੇਜ਼ ਆਏ ਸੀ ਸੋਲਾਂ ਸੌ ਈਸਵੀ ਦੇ ਵਿੱਚ, ਡੱਚ ਆਏ ਸੀਗੇ ਸੋਲਾਂ ਸੌ ਦੋ ਈਸਵੀ ਦੇ ਵਿੱਚ। ਤੇ ਡੈਨਿਸ਼ ਕਦੋਂ ਆਏ ਸੀ ਜੀ? ਸੋਲਾਂ ਸੌ ਸੋਲਾਂ ਈਸਵੀ ਦੇ ਵਿੱਚ। ਫਰਾਂਸੀਸੀ ਕਦੋਂ ਆਏ ਸੀ? ਸੋਲਾਂ ਸੌ ਚੌਂਹਠ ਈਸਵੀ ਦੇ ਵਿੱਚ। ਤਾਂ ਇਹ ਸੀ ਜੀ ਆਪਣੇ ਆਪਣੀ ਅੱਜ ਦੀ ਸੁਪਰ ਫਾਸਟ ਕਲਾਸ। ਇਹਦੇ ਵਿੱਚ ਆਪਾਂ ਪ੍ਰੀਵੀਅਸ ਈਅਰ ਕੁਐਸਚਨ ਕੀਤੇ ਆ ਜੀ ਮੁਗਲ ਕਾਲ ਦੇ ਨਾਲ ਸੰਬੰਧਿਤ। ਆਉਣ ਵਾਲੀਆਂ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਅੱਜ ਦੀ ਵੀਡੀਓ ਦੇਖਣ ਲਈ ਧੰਨਵਾਦ।